ਖਾਣੀ ਆ।
ਮਿੰਦੋ, ਬੱਚੇ ਅਚਾਰ ਲਈ ਲੜੀ ਜਾਂਦੇ ਆ, ਇਹਨਾਂ ਨੂੰ ਅਚਾਰ ਦੇ ਦੇ, ਮੈਂ ਤਾਂ ਲੂਣ ਨਾਲ ਖਾ ਲੂੰਗਾ।
ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਬੇਨਤੀ ਕੀਤੀ ਜਾਂਦੀ ਹੈ ਕਿ ਸਰਦਾਰ ਗੁਰਬਖਸ਼ ਸਿੰਘ ਜੀ ਦੇ ਘਰ ਵਾਹਿਗੁਰੂ ਜੀ ਨੇ ਭੁਝੰਗੀ ਦੀ ਦਾਤ ਬਖਸ਼ੀ ਏ। ਸੋ ਬਾਣੀ ਦੇ ਪਾਠ ਦੌਰਾਨ ਚਾਹ ਪਕੌੜਿਆਂ ਦੇ ਲੰਗਰ ਅਤੇ ਪਾਠ ਉਪਰੰਤ ਦੁਪਹਿਰ ਦੇ ਲੰਗਰ ਲਈ ਜਿੱਥੋਂ ਤੱਕ ਵੀ ਮੇਰੀ ਆਵਾਜ਼ ਪਹੁੰਚਦੀ ਹੋਵੇ, ਬਾਣੀ ਸਰਵਣ ਕਰੋ ਅਤੇ ਸਰਦਾਰ ਸਾਹਿਬ ਜੀ ਵੱਲੋਂ ਸਾਰਿਆਂ ਨੂੰ ਲੰਗਰ ਲਈ ਖੁੱਲਾ ਸੱਦਾ ਹੈ ਜੀ। ਵਾਹਿਗੁਰੂ
ਉਹ ਸ਼ੁਕਰ ਹੈ ਵਾਹਿਗੁਰੂ, ਅੱਜ ਤਾਂ ਮੈਂ ਨਿਆਣਿਆਂ ਨੂੰ ਵੀ ਸਮਾਨ ਨਾਲ ਖੁਸ਼ ਕਰ ਦੂੰ ਲਿਆ ਕੇ ਤੇ ਆਪਣੀ ਘਰ ਵਾਲੀ ਮਹਿੰਦੋ ਨੂੰ ਵੀ ਖੁਸ਼ ਕਰ ਦੂੰਗਾ। ਸੁਣ ਲਈ ਉਹ ਪ੍ਰਮਾਤਮਾ।
ਬਹੁਤ ਦੇਰ ਹੋ ਗਈ ਓ ਰੱਬਾ ਚੰਗੀ ਰੋਟੀ ਖਾਦੇ ਨੂੰ। ਲੂਣ ਨਾਲ ਤਾਂ ਹਰ ਰੋਜ਼ ਖਾਈਦੀ ਆ, ਅੱਜ ਖਾਵਾਂਗੇ ਵਧੀਆ ਚੀਜ਼ਾਂ ਨਾਲ। ਧੰਨ ਆ ਰੱਬਾ, ਵਾਹਿਗੁਰੂ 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 ਵਾਹਿਗੁਰੂ।
ਮਿਸਤਰੀ ਕੋਲ ਜਾ ਕੇ ਗੱਲ ਕਰਦੇ ਆ, ਪਕੌੜਿਆਂ ਦੀ ਖੁਸ਼ਬੂ ਵੀ ਆਂਦੀ ਆ ਬਈ ਇੱਥੇ ਤਾਂ।